ਮਜਦੂਰ ਦਿਵਸ ਦੀਆਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਲੱਖ ਲੱਖ ਵਧਾਈਆਂ। ਪਰਮਾਤਮਾ ਤੁਹਾਨੂੰ ਤੰਦਰੁਸਤੀ, ਲੰਮੀ ਉਮਰ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ਿਸ਼ ਕਰੇ। ਸੋ ਜਿਵੇਂ ਕਿ ਆਪਾਂ ਇੱਕ ਮਈ ਨੂੰ ਮਜਦੂਰ ਦਿਵਸ ਮਨਾਉਂਦੇ ਹਾਂ, ਸੋ ਆਸ ਕਰਦੀ ਹਾਂ ਸਾਰੇ ਭੈਣ ਭਰਾ ਖੁਸ਼ ਹੋਣਗੇ।
ਤੂੰ ਕੀ ਲਿਆ?
ਅਤੇ ਜਿਵੇਂ ਆਪਾਂ ਹੋਰ ਦਿਨ ਮਨਾਉਂਦੇ ਹਾਂ, ਅੱਜ ਇਹ ਦਿਨ ਵੀ ਜਿਹੜਾ ਕਿਸਾਨ ਅਤੇ ਮਜ਼ਦੂਰ ਜਿਹੜਾ ਰਲ ਕੇ ਮਨਾਉਣਗੇ।
ਸਾਡਾ ਇੰਨਾ ਲੈ ਲੈ।
ਆਸ ਕਰਦੀ ਹਾਂ ਇੱਕ ਕਿ ਜਿਹੜਾ ਕਿਸਾਨ ਦਾ ਅਤੇ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ, ਇਸ ਰਿਸ਼ਤੇ ਨੂੰ ਹੋਰ ਵੀ ਗੂੜ੍ਹਾ ਕਰਾਂਗੇ ਅਸੀਂ ਇੱਕ ਦੂਜੇ ਦੇ ਦਿਨਾਂ ਨੂੰ ਯਾਦ ਕਰਕੇ, ਮਨਾ ਕੇ। ਸੋ ਮੇਰੇ ਵੱਲੋਂ ਫੇਰ ਮੇਰੇ ਸਾਰੇ ਮਜ਼ਦੂਰ ਭੈਣਾਂ ਭਰਾਵਾਂ ਨੂੰ ਲੱਖ ਲੱਖ ਵਾਰੀ ਵਧਾਈਆਂ। ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਤੁਹਾਡੀ ਹਰ ਖੁਆਇਸ਼ ਪੂਰੀ ਕਰੇ, ਤੁਸੀਂ ਜ਼ਿੰਦਗੀ ਦੇ ਵਿੱਚ ਹਰ ਕਾਮਯਾਬੀ ਨੂੰ ਹਾਸਲ ਕਰੋ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਤੁਹਾਡੇ ਬੱਚੇ ਲਾਇਕ ਨਿਕਲਣ ਅਤੇ ਤੁਸੀਂ ਹਮੇਸ਼ਾ ਜ਼ਿੰਦਗੀ ਦਾ ਆਨੰਦ ਮਾਣਦੇ ਰਹੋ। ਸੋ ਇੱਥੇ ਮੇਰੀ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਆ ਕਿ ਦੇਖੋ, ਜਿੱਥੇ ਸਾਡੇ ਮਜ਼ਦੂਰ ਵੀਰ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ, ਉੱਥੇ ਅੱਜ ਲੋੜ ਆ ਸਾਨੂੰ ਵੀ ਵੱਧ ਰਹੀ ਮਹਿੰਗਾਈ ਨੂੰ ਦੇਖਦਿਆਂ ਹੋਇਆਂ, ਵੱਧ ਰਹੀਆਂ ਲੋੜਾਂ ਨੂੰ ਦੇਖਦਿਆਂ ਹੋਇਆਂ ਆਪਣੇ ਮਜ਼ਦੂਰ ਭਰਾ ਦੇ ਹੱਕ ਦੇ ਵਿੱਚ ਖੜ੍ਹਨ ਦੀ। ਸੋ ਆਓ ਇਸ ਦਿਨ 'ਤੇ ਆਪਾਂ ਸਾਰੇ ਪ੍ਰਣ ਕਰੀਏ ਕਿ ਅਸੀਂ ਜੇ ਅੱਧੀ ਆ ਤਾਂ ਵੀ ਵੰਡ ਕੇ ਖਾਵਾਂਗੇ, ਜੇ ਪੂਰੀ ਆ ਤਾਂ ਵੀ ਵੰਡ ਕੇ ਖਾਵਾਂਗੇ, ਅਸੀਂ ਸਾਰੇ ਰਲ ਮਿਲ ਕੇ ਰਵਾਂਗੇ। ਰਹਿੰਦੇ ਵੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਅਸੀਂ ਸਾਰੇ ਭੈਣ ਭਰਾ ਰਲ ਮਿਲ ਕੇ ਰਹਿੰਦੇ ਹਾਂ। ਪਰ ਕਈਆਂ ਥਾਵਾਂ 'ਤੇ ਜਿਹੜੀ ਦਰੌਤ ਪਾਈ ਜਾਂਦੀ ਹੈ, ਮੈਂ ਚਾਹੁੰਦੀ ਹਾਂ ਕਿ ਜਿੱਥੇ ਕਿਤੇ ਵੀ ਦਰੌਤ ਪਾਈ ਜਾਂਦੀ ਆ, ਉਹ ਦਰੌਤ ਵੀ ਜਿਹੜੀ ਖਤਮ ਕੀਤੀ।